ਬਾਈ ਇਹ ਤਾਂ ਥੋੜੇ ਤੁਸੀਂ ਲੈ ਜੂਗੀ ਯਾਰ ਵਾਰੰਟ ਹੈਗਾ ਤੁਸੀਂ ਜ਼ਿੰਮੇਵਾਰੀ ਆਪ ਦੀ ਲੈ ਲਓ ਅਸੀਂ ਨਹੀਂ ਅਸੀਂ ਨਹੀਂ ਲੈਣੇ ਅਸੀਂ ਲੈ ਆਉਂਦੇ ਹਾਂ ਨਾਲ ਲੈ ਕੇ ਚੱਲਦੇ ਹਾਂ ਬਾਈ ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ ਬਾਈ ਜੀ ਬਾਈ ਜੀ ਮਾੜਾ ਪਿੱਛੇ ਨੂੰ ਕਰ ਲਓ ਨਹੀਂ ਇੱਥੇ ਕਿੱਦਾਂ ਚੱਕ ਲਵਾਂਗੇ ਇੱਕ ਮਿੰਟ ਸਰ ਇੰਦਾ ਨਹੀਂ ਵਾਰੰਟ ਹੈਗਾ ਚੰਬਾ ਓ ਯਾਰ ਇਹ ਓਣੀ ਪਾਜੀ ਕਿੱਦਾਂ ਹੁੰਦਾ ਵਿੱਚ ਪੁੱਛ ਖਿੱਚ ਕਰਨੀ ਸਾਨੂੰ ਪੁੱਛੋ ਸੀ ਨਾਲ ਰਾਂ ਪਹਿਲਾਂ ਮੈਂ ਗੱਲ ਸਰ ਅਸੀਂ ਨਾਲ ਲੈ ਕੇ ਚੱਲਾਂਗੇ ਨਹੀਂ ਤੁਸੀਂ ਆਪਣੀ ਵੀ ਕਰ ਰਹੇ ਸਾਨੂੰ ਪੁੱਛੋ ਇੱਕ ਮਿੰਟ ਇੱਕ ਮਿੰਟ ਪਾਜੀ ਸਰ ਸਰ ਮੇਰੀ ਗੱਲ ਸੁਣੋ ਮੇਰੀ ਗੱਲ ਕਰੋ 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 ਸਰ ਸਾਡੇ ਨਾਲ ਚੱਲੋ ਨਾਲ ਚੱਲਣਾ ਫੋਨ ਵੜੋ ਨਾਲ ਚੱਲਾਂਗੇ ਇਦਾਂ ਨਹੀਂ ਫੋਨ ਵੜੋ ਤਾਂ ਇਦਾਂ ਨਹੀਂ ਆਰੇ ਤਾਂ ਹੀ ਨਾ ਉਹ ਫੋਨ ਕਰਕੇ ਏਦਾਂ ਥੋੜੀ ਨਾ ਸਰ ਵੀ ਨਿਕਲਦਾ ਚਲੋ ਮੈਂ ਕੋਈ ਵੀ ਲੈ ਆਂਦੇ ਹਾਂ ਤੁਸੀਂ ਇੱਕ ਸੰਭਾਲਿਆ ਇਸ ਤੋਂ ਕੋਈ ਬਕੈਰ ਮਤਲਬ ਤਾਂ ਮੁੰਡੇ ਚੱਕ ਕੇ ਲੈ ਕੇ ਥੱਲੇ ਨਾ ਮਾਰਨ ਤਾਂ ਨਾ ਪੁੱਛ ਏਦਾਂ ਕਿੱਦਾਂ ਚੱਕ ਲੈ ਜਾਓਗੇ ਉਹ ਰਿਕਾਰਡਿੰਗ ਕਿਉਂ ਲਗਾਉਂਦਾ ਫਾਸੀ ਲੈ ਕੇ ਚੱਲਦੇ ਆਂ ਕੀ ਹੋਇਆ ਕੀ ਹੋਇਆ ਅਰੇ ਤੂੰ ਕੋਲ ਨਹੀਂ ਨਹੀਂ ਤੂੰ ਸਾਨੂੰ ਕਹਿੰਦੇ ਵੀਡੀਓ ਐਂਡ ਕੀ ਹੈ ਹਲੋ ਕਮਿਸ਼ਨਰ ਲੱਗਦਾ ਯਾਰ ਸ਼ਾਹ ਕਰਦੇ ਇਹ ਤੇ ਤੁਹਾਡੇ ਮੁੰਡੇ ਬੋਲਣ ਦੀ ਕਮੀ ਨਹੀਂ ਉਹਨੂੰ ਭਾਈ ਸਾਡੇ ਭਾਈ ਫੁੱਟ ਕੇ ਆਲਾ ਮੈਨੂੰ ਹੁਣ ਦੇ ਸਾਡੇ ਕਰਦੇ ਨੇ ਮੰਮਾ ਪਛਾ ਕਰਾ ਲੈ ਤੂੰ ਡਰਾਮੇ ਕਰਨ ਦੇ ਪਛਾ ਕਰਾਂਦੇ ਤੂੰ ਸਾਨੂੰ ਬੋਲ ਭਾਈ ਮੇਰੀ ਕਰਾ ਲੈ ਕੇਲਾ ਦੋਲੇਗਾ ਜਮਨ ਸਰ ਇੱਕ ਮਿੰਟ ਨਹੀਂ ਨਹੀਂ ਨਾ ਨਾ ਕੋਈ ਬਾਕੀ ਕੋਈ ਨਹੀਂ ਇੰਦਾ ਥੋੜੀ ਤਾਂ ਤੁਹਾਡੇ ਇਨਵੈਸਟੀਗੇਸ਼ਨ ਸਰ ਤੁਹਾਨੂੰ ਕਹੋ ਅਸੀਂ ਨਾਲ ਨਾਲ ਜਾਵਾਂਗੇ ਚਲੋ ਸਰ ਚਲੋ ਚਲੋ ਤੁਹਾਡੇ ਨਾਲ ਰਹੂਗੀ ਗੱਡੀ ਤੁਸੀਂ ਬੈਠੋ ਨਾਲ ਨਹੀਂ ਬੈਠੋ ਤੁਸੀਂ ਬੈਠੋ ਜੇ ਤੁਹਾਨੂੰ ਇੰਦਾ ਡਰ ਆ ਰਿਹਾ ਤਾਂ ਅਸੀਂ ਲੈ ਕੇ ਪਾਜਾਂਗੇ ਮੇਰੇ ਨੂੰ ਸਰ ਨਾਲ ਬੈਠੋ ਅਸੀਂ ਨਾਲ ਜਾਵਾਂਗੇ ਪਰ ਇੰਦਾ ਨਹੀਂ ਸਰ ਅਸੀਂ ਤੁਹਾਨੂੰ ਲੈ ਲੈਂਦੇ ਆਂ ਅਸੀਂ ਤੁਹਾਡੇ ਨਾਲ ਜਾਵਾਂਗੇ ਇੰਦਾ ਨਹੀਂ ਆ ਸਰ ਕਿ ਅਸੀਂ ਤੁਸੀਂ ਇੰਦਾ ਤਾਂ ਇਹ ਮੁੰਡੇ ਦਾ ਸਰ ਕੋਈ ਗੱਲ ਨਹੀਂ ਜੀ ਮੁੰਡਾ ਅੱਗੇ ਸੈਂਸਰੀ ਬਹੁਤ ਉਸੇ ਤੇ ਡਰਾ ਹੀ ਛੱਡਿਆ 1 ਮਿੰਟ ਚ ਇੱਕ ਮੁੰਡੇ ਨੂੰ ਕਾਹਦੀ ਜਾਣਕਾਰੀ ਰੈਸਟ ਹੋਣਾ ਕਰ ਰਹੀ ਹੈ ਤਾਂ ਸਾਡੇ ਅੱਡੇ ਕੋਲ ਆਪਾਂ ਜੀ ਤੁਸੇ ਇਨਕੁਆਰੀ ਕਰਨੀ ਹੋ ਤਾਂ ਸਾਨੂੰ ਦੱਸੋ ਇਨਕੁਆਰੀ ਕਰਨ ਦੋ ਭਾਜੀ ਵਧੀਆ ਇਨਕੁਆਰੀ ਕਰਨ ਦੋ ਇਨਕੁਆਰੀ ਕਰਨ ਦੋ ਵਿਕਾਰੀ ਕਰੂ ਤੁਸੀਂ ਇਨਕੁਆਰੀ ਕਰੋ ਇਦਾਂ ਨਹੀਂ ਸਰ ਜਿਹੜੇ ਤੁਮ ਗੱਡੀ ਚੜਾ ਲਿਆ ਚੱਕ ਕੇ ਉਹਨੂੰ ਕਦੀ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ ਆ ਸਰ ਬੜਿਆ ਰੋਕਣੇ ਕੋਈ ਇਦਾਂ ਫੜ ਕੇ ਚੰਗਾ ਹੋਣਾ ਨਹੀਂ ਉਹਦਾ ਬੱਚਾ ਆ ਭਾਜੀ ਪਹਿਲਾਂ ਥੋੜਾ ਨੰਬਰ ਅੰਦਰ ਅੱਤਵਾਦ ਦਿੰਦਾ ਸਾਡੇ ਕੋਲੇ ਕੋਈ ਕਪੂਰ ਤਾਂ ਨਹੀਂ ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਹੋ ਬਿਲਕੁਲ ਉਹੀ ਚੀਜ਼ ਕਰ ਰਹੇ ਆ ਸਰ ਕੋਈ ਨਾ ਇਹਦਾ ਪੇਸ਼ ਕਰ ਰਹੇ ਨੇ ਉਹ ਘਰ ਤੁਹਾਨੂੰ ਕਹਿ ਦਿੰਦੇ ਆ ਪੇਸ਼ ਕਰ ਦਿੰਦੇ ਮੁੰਡਾ ਅਸੀਂ ਤੁਹਾਡੇ ਨਾਲ ਆ ਅਸੀਂ ਇਦਾਂ ਨਹੀਂ ਪਰ ਜੇ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਇਹਨਾਂ ਨੂੰ ਕੋਲ ਪਟਾਉਂਦੇ ਨਹੀਂ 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 ਪਿਆ ਨਹੀਂ ਸਰ ਐਦਾਂ ਨਹੀਂ ਪਾਜੀ ਇੱਕ ਮਿੰਟ ਮੇਰੀ ਗੱਲ ਸੁਣੋ ਪਾਜੀ ਐਦਾਂ ਐਦਾਂ ਕਰੋ ਅਸੀਂ ਅਸੀਂ ਇੱਕ ਮੋਬਲ ਜਮੌਰ ਲੜਦੇ ਆਂ ਸਾਡੇ ਨਾਲ ਤੁਹਾਡੇ ਨਾਲ ਸਰ ਚਲੋ ਚਲੋ ਐਦਾਂ ਨਹੀਂ ਸਰ ਐਦਾਂ ਤਾਂ ਹੋਰ ਨੇ ਮੁੰਡਾ ਇੱਕ ਮਿੰਟ ਆਪਣੀ ਇਹ ਹੱਥ ਪਾਇਆ ਨੇ ਟੋਲਰ ਨੂੰ ਬੜੇ ਵੱਡਾ ਮਤਲਬ ਕੀ ਹੋਇਆ ਕੋਈ ਨਹੀਂ ਕੋਈ ਨਾ ਚੱਲਦੀ ਪੁੱਛ ਨਹੀਂ ਚੱਲ ਆਪਾਂ ਇਹਨੂੰ ਲੈ ਜੰਨੇ ਆਂ ਆਪਾਂ ਦੱਸਿਆ ਕਿ ਆਪਾਂ ਫਿਰ ਨੂੰ ਨਹੀਂ ਆਪ ਕੀ ਮਸਲਾ ਕੀ ਹੈ ਕੀ ਮਾਮਲਾ ਕੀ ਹੈ ਸਰ ਬੋਲੋ ਮੈਂ ਮਾਮਲਾ ਸਰ ਮਾਮਲਾ ਕੀ ਹੈ ਦੱਸੋ ਮਾਮਲਾ ਕੀ ਮਾਮਲਾ ਕੀ ਹੈ ਕਿਉਂ ਤੱਕਿਆ ਤੁਸੀਂ ਮੁੰਡਾ ਮਾਮਲਾ ਡਰੋਨ ਵਾਲਾ ਮੁੰਡਾ ਸਾਨੂੰ ਡਿਊਟੀ ਤਾਂ ਕਰ ਲੈਣ ਤੋਂ ਯਾਰ ਕੋਈ ਤੁਹਾਡੇ ਕੋਈ ਇਨਪੁਟ ਹੋਵੇਗਾ ਨਾ ਪੁੱਛਣਾ ਕੋਈ ਕਰ ਲੈਣ ਤੋਂ ਸਾਾਨੂੰ ਬੰਦਾ ਤਾਂ ਦੇਖ ਤੂੰ ਕੀ ਕੰਮ ਇਹ ਕੀ ਆਪਨੇ ਬੰਦਾ ਗਾੜੀ ਮੇਂ ਬਿਠਾਇਆ ਮੇਰੀ ਬਾਤ ਸੁਣ ਲੀਜੀਏ ਸਾਨੂੰ ਡਿਊਟੀ ਤਾਂ ਕਰ ਲੈ ਦੋ ਮਿੰਟ ਖੜ ਰੁਕ ਜਾਓ ਜਵਾਦ ਲੇਕਿਨ ਲੇਕਿਨ ਘਰ ਵਾਲੋ ਨੇ ਬਾਹਰ ਕੱਢ ਲੀਆ ਯਾਰ ਕੱਲੇ ਕੱਲੇ ਜਵਾਦਾਂ ਤੋਂ ਮੈਂ ਡਿਊਟੀ ਕੀ ਦਾ ਕਰ ਲੈਣ ਦੋ ਜਾਂ ਦੋ ਮਿੰਟ 16 ਤਰੀਕ ਨੂੰ ਡਰੋਨ ਖੋਇਆ ਗਿਆ ਸੀ ਕਿਸੇ ਦਾ ਉਹਨਾਂ ਨੇ ਸਿੱਧਾ ਨਾਮ ਲਿਆ ਇਹਦਾ ਇਹਨੇ ਨੰਬਰ ਦਿੱਤਾ ਕਿਸੇ ਫੋਟੋਗ੍ਰਾਫਰ ਦਾ ਉਹਦਾ ਮਤਲਬ ਨਹੀਂ ਸੀਗਾ ਕਿ ਇਹਦਾ ਨਾਮ ਦੇ ਦਾਂ ਅਸੀਂ ਵੀ ਇੱਕ ਦੂਜੇ ਨੰਬਰ ਸ਼ੇਅਰ ਕਰਦੇ ਆਂ ਗੱਲ ਹੋਈ ਸੀ ਇਹ ਤੇ ਅੱਜ ਪੁਲਿਸ ਵਾਲੇ ਆ ਕੇ ਇਹਨੂੰ ਕੜੇ ਤੋਂ ਫੜ ਕੇ ਖਿੱਚ ਕੇ ਲੈ ਕੇ ਜਾ ਰਹੇ ਕਹਿੰਦੇ ਸੀ ਇਨਕੁਆਇਰੀ ਕਰ ਰਹੇ ਮੈਂ ਕਿਹਾ ਵਾਰੰਟ ਹੈਗਾ ਕਹਿੰਦੇ ਵਾਰੰਟ ਨਹੀਂ ਹੈਗਾ ਸਾਡੇ ਕੋਲੇ ਠੀਕ ਹੈ ਜੇ ਵਾਰੰਟ ਨਹੀਂ ਹੈਗਾ ਤੁਸੀਂ ਇਦਾਂ ਕਿਤਾ ਅਰੈਸਟ ਕਰਕੇ ਲੈ ਜਾਓਗੇ ਨਾਮ ਡਰੋਨ ਦਾ ਡਰੋਨ ਵਾਲਾ ਆਇਆ ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਕੋ ਮੁੰਡਿਆਂ ਨੇ ਜਿਹਦਾ ਖੁੱਲੋ ਲੁੱਟ ਖੋ ਕਰ ਲਿਆ ਉਹਦੇ ਨਾਲ ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ ਤੇ ਉਸ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ ਡੀਲ ਹੋਈ ਆ ਸਾਰੀ ਪਵਨ ਨੇ ਆਪ ਮੂਰੇ ਹੋ ਕੇ ਗੱਲ ਕੀਤੀ ਆ ਹਾਂਜੀ ਮੇਰਾ ਉਹਦੇ ਵਿੱਚ ਕੋਈ ਸੀ ਨਹੀਂ ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ ਤੇ ਅਸੀਂ ਬਾਹਰ ਆਏ ਆ ਤੇ ਹੁਣ